ਨੰਗਲ ਦੇ ਵਿੱਚ ਵੱਡਾ ਬੱਸ ਹਾਦਸਾ ਟਲ ਗਿਆ। ਜੀ ਹਾਂ, ਪੁਲ ਤੋਂ ਡਿੱਗਣ ਤੋਂ ਸਵਾਰੀਆਂ ਬਾਲ-ਬਾਲ ਬਚ ਗਈਆਂ। ਤਾਂ ਇੱਥੇ ਔਜਲੀ ਮੋੜ ਫਲਾਈਓਵਰ ਨੇੜੇ ਇੱਕ ਘਟਨਾ ਵਾਪਰੀ ਹੈ, ਜਿੱਥੇ ਬੱਸ ਦਾ ਏਅਰ ਕੰਪਰੈਸਰ ਫਟਣ ਕਾਰਨ ਇਹ ਬੱਸ ਬੇਕਾਬੂ ਹੋ ਗਈ ਸੀ। ਦੱਸ ਦਈਏ ਕਿ ਘਟਨਾ ਸਮੇਂ ਬੱਸ ਦੇ ਵਿੱਚ 10 ਤੋਂ 11 ਸਵਾਰੀਆਂ ਮੌਜੂਦ ਸਨ। ਤਾਂ ਸ਼ਿਮਲਾ ਤੋਂ ਊਨਾ ਵੱਲ ਜਾ ਰਹੀ ਸੀ ਇਹ PRTC ਦੀ ਬੱਸ। ਤੇ ਤਸਵੀਰਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਵੱਡਾ ਬੱਸ ਹਾਦਸਾ ਹਾਲਾਂਕਿ ਇਹ ਟਲ ਚੁੱਕਿਆ ਹੈ। ਤਾਂ ਬੱਸ ਦਾ ਏਅਰ ਕੰਪਰੈਸਰ ਫਟਣ ਕਾਰਨ ਇਹ ਬੱਸ ਬੇਕਾਬੂ ਹੋ ਗਈ ਸੀ। ਤਾਂ ਨੰਗਲ ਤੋਂ ਇਹ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਪੁਲ ਤੋਂ ਡਿੱਗਣ ਤੋਂ ਇਹ ਸਵਾਰੀਆਂ ਦੇ ਨਾਲ ਭਰੀ ਬੱਸ ਬਚ ਗਈ ਤੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਫਿਲਹਾਲ ਜਿਸ ਦੀਆਂ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਸ਼ਿਮਲਾ ਤੋਂ ਊਨਾ ਦੇ ਵੱਲ PRTC ਦੀ ਬੱਸ ਜਾ ਰਹੀ ਸੀ ਤੇ ਏਅਰ ਕੰਪਰੈਸਰ ਫਟਣ ਦੇ ਕਰਕੇ ਆਪਣਾ ਸੰਤੁਲਨ ਖੋ ਬੈਠੀ ਬੱਸ, ਤੇ ਜਿਸ ਤੋਂ ਬਾਅਦ ਇਹ ਪੁਲ ਤੋਂ ਲਟਕਦੀ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਹਾਦਸਾ ਟਲ ਗਿਆ, ਗਨੀਮਤ ਰਹੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਨੰਗਲ ਤੋਂ ਇਹ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਪੁਲ ਤੋਂ ਡਿੱਗਣ ਤੋਂ ਇਹ ਬਚੀ ਸਵਾਰੀਆਂ ਦੇ ਨਾਲ ਭਰੀ ਬੱਸ, ਤਾਂ ਜਿਸ ਦੀਆਂ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਮਹਿਜ਼ ਵੱਡਾ ਹਾਦਸਾ ਇੱਥੇ ਟਲ ਗਿਆ ਹੈ। ਤਾਂ ਜਿਸ ਦੀਆਂ ਤਸਵੀਰਾਂ ਨੰਗਲ ਤੋਂ ਵੇਖਣ ਨੂੰ ਮਿਲ ਰਹੀਆਂ ਨੇ। ਦੱਸਦੇ ਕਿ ਬੱਸ ਦਾ ਏਅਰ ਕੰਪਰੈਸਰ ਫਟਣ ਕਰਕੇ ਬੱਸ ਬੇਕਾਬੂ ਹੋ ਗਈ ਸੀ, ਜਿਸ ਤੋਂ ਬਾਅਦ ਇਹ ਪੁਲ ਤੋਂ ਡਿੱਗਣ ਤੋਂ ਬਚ ਗਈ ਹੈ।
ਸਰ, ਇਹ ਬੱਸ ਜਿਹੜੀ ਹੈ ਨੰਗਲ ਤੋਂ ਆ ਰਹੀ ਸੀ, ਪੰਜਾਬ ਰੋਡਵੇਜ਼ ਦੀ ਬੱਸ ਹੈ ਤੇ ਇਹ ਉਧਰ ਊਨਾ ਜਾਂ ਹਿਮਾਚਲ ਵੱਲ ਜਾਂ ਹੁਸ਼ਿਆਰਪੁਰ ਵੱਲ ਜਾ ਰਹੀ ਸੀਗੀ ਤੇ ਰਸਤੇ 'ਚ ਕੋਈ ਟੈਕਨੀਕਲ ਫਾਲਟ ਆਇਆ, ਜਾਂ ਤਾਂ ਬ੍ਰੇਕ ਫੇਲ ਹੋਈ ਹੈ ਜਾਂ ਕੰਪਰੈਸਰ ਫਟਿਆ ਕੋਈ। ਇਹ ਤਾਂ ਹੁਣ ਜਾਣਕਾਰੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗੀ। ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਜ਼ਰੂਰ ਹੋਇਆ ਔਰ ਬੜਾ ਬਚਾਅ ਹੋ ਗਿਆ ਕਿ ਬੱਸ ਜਿਹੜੀ ਹੈ ਡਿਵਾਈਡਰ ਟੱਪ ਕੇ ਸਾਈਡ ਤੇ ਆਈ ਹੈ, ਲੇਕਿਨ ਸਾਈਡ ਦੀਆਂ ਰਿਟੇਨਿੰਗ ਵਾਲਸ ਦੇ ਨਾਲ ਟਕਰਾ ਕੇ ਰੁਕ ਗਈ, ਨੀਚੇ ਨਹੀਂ ਗਿਰੀ। ਨੀਚੇ ਗਿਰਦੀ ਤਾਂ ਹੋ ਸਕਦਾ ਕਿ ਨੀਚੇ ਜਿਹੜੇ ਘਰ ਸੀਗੇ NFL ਦੇ ਜਾਂ ਨੀਚੇ ਸੜਕ ਸੀ, ਉਹਦੇ ਤੇ ਗਿਰ ਕੇ ਕਿਸੇ ਨਾ ਕਿਸੇ ਦੇ ਉੱਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਹਦਾ ਬਹੁਤ ਵੱਡਾ ਬਚਾਅ ਹੈ। ਕ੍ਰੇਨ ਜਾਂ ਹਾਈਡਰਾ ਮੰਗਵਾ ਕੇ ਇਹਨੂੰ ਸਾਈਡ ਤੇ ਕਰਾ ਕੇ ਰੋਡ ਕਲੀਅਰ ਕਰਾਵਾਂਗੇ, ਕਿਉਂਕਿ ਰੋਡ ਹਜੇ ਇੱਕ ਸਾਈਡ ਹੀ ਚੱਲ ਰਹੀ ਹੈ ਫਲਾਈਓਵਰ ਦੀ ਤੇ ਲੋਕਾਂ ਨੂੰ ਥੋੜੀ ਸਮੱਸਿਆ ਤਾਂ ਆ ਰਹੀ ਹੈ ਔਰ ਬਾਰਿਸ਼ ਵੀ ਹੋ ਰਹੀ ਹੈ, ਇਸ ਕਰਕੇ ਥੋੜਾ ਰਾਹਤ ਕਰ ਰਹੇ ਜੇ ਥੋੜੀ ਜਿਹੀ ਦਿੱਕਤ ਹੋ ਰਹੀ ਹੈ, ਲੇਕਿਨ ਜਲਦ ਤੋਂ ਜਲਦ ਇਹਨੂੰ ਕਲੀਅਰ ਕਰਾਇਆ ਜਾਏਗਾ।
ਅਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਾਲ ਕੀਤੀ, ਕੋਈ ਪਹੁੰਚਿਆ ਨਹੀਂ ਹੈ ਮੌਕੇ ਤੇ ਕੋਈ?
ਸਰ, ਹਜੇ ਕਾਲ ਕੀਤੀ ਹੈ, ਪੁਲਿਸ ਵਾਲਿਆਂ ਨਾਲ ਵੀ ਮੇਰੀ ਗੱਲ ਹੋਈ ਹੈ, ਉਹ ਵੀ ਜਲਦ ਤੋਂ ਜਲਦ ਇੱਥੇ ਆ ਰਹੇ ਆ। ਮੈਨੂੰ ਹੁਣੀ 15 ਕੁ ਮਿੰਟ ਪਹਿਲਾਂ ਪਤਾ ਲੱਗਿਆ ਸੀ, ਮੈਂ ਤੁਰੰਤ ਹੀ ਇੱਥੇ ਮੌਕੇ ਤੇ ਆ ਗਿਆ।
ਹਾਦਸਾ ਜੀ, ਗੱਡੀ ਸਾਡੀ ਸ਼ਿਮਲੇ ਤੋਂ ਇਹ ਚੰਡੀਗੜ੍ਹ, ਚੰਡੀਗੜ੍ਹ ਤੋਂ ਊਨਾ ਜਾ ਰਹੀ ਸੀ ਤੇ ਸਾਨੂੰ ਵੀ ਹੁਣੇ ਲੱਗਿਆ ਜਸਟ ਡੀਪੂ ਦੇ ਵਿੱਚ ਫੋਨ ਆਇਆ ਕਿ ਜਿਹੜੀ ਗੱਡੀ ਹਾਦਸਾਗ੍ਰਸਤ ਹੋ ਗਈ ਹੈ। ਡਰਾਈਵਰ ਵੱਲੋਂ ਦੱਸਿਆ ਗਿਆ ਜਿਹੜਾ ਇਹਦਾ ਗੱਡੀ ਦਾ ਪ੍ਰੈਸ਼ਰ ਪੈਪ ਫਟਣ ਕਰਕੇ ਗੱਡੀ ਅਨਕੰਟਰੋਲ ਹੋ ਗਈ, ਵੀ ਤੁਹਾਨੂੰ ਪਤਾ ਪ੍ਰੈਸ਼ਰ ਪੈਪ ਫਟਣਾ, ਬ੍ਰੇਕ ਛੱਡ ਗਈ ਗੱਡੀ, ਉਹਦੇ ਕਰਕੇ ਜਿਹੜੀ ਗੱਡੀ ਹੈ ਡਿਵਾਈਡਰ ਕ੍ਰੋਸ ਕਰਕੇ ਇੱਧਰ ਥੋੜੀ ਹਾਦਸਾਗ੍ਰਸਤ ਹੋ ਗਈ ਹੈ ਜੀ।
ਕਿੰਨੀਆਂ ਸਵਾਰੀਆਂ ਸੀ ਜੀ ਵਿੱਚ?
ਸਵਾਰੀਆਂ 10 ਤੋਂ 12 ਸਵਾਰੀਆਂ ਗੱਡੀ ਦੇ ਵਿੱਚ ਸਫ਼ਰ ਕਰ ਰਹੀਆਂ ਸੀ। ਸਵਾਰੀਆਂ ਤੇ ਜਿਹੜਾ ਡਰਾਈਵਰ ਹੈ ਬਿਲਕੁਲ ਸਾਰੇ ਸੇਫ ਹੈ ਜੀ।
ਤਾਂ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਬਲਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਬਲਜੀਤ, ਇਹ ਨੰਗਲ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਫਿਲਹਾਲ ਕੀ ਕੁਝ ਜਾਣਕਾਰੀ ਹੈ, ਕਿਸ ਕਦਰ ਇਹ ਸੰਤੁਲਨ ਵਿਗੜਿਆ ਹੈ, ਇਸ ਬਾਬਤ ਜਾਣਕਾਰੀ ਦਿੱਤੀ ਜਾਵੇ।
ਬਿਲਕੁਲ ਅਨਾਮਿਕਾ, ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਨੰਗਲ ਦਾ ਜਿਹੜਾ ਪੰਜਾਬ ਰੋਡਵੇਜ਼ ਦਾ ਡਿਪੂ ਹੈ, ਉੱਥੋਂ ਦੀ ਬੱਸ ਸੀ, ਜਿਸ ਦਾ ਰੂਟ ਨੰਗਲ ਤੋਂ ਸ਼ਿਮਲਾ, ਸ਼ਿਮਲਾ ਤੋਂ ਫਿਰ ਊਨਾ ਤੇ ਵਾਪਸ ਆ ਕੇ ਨੰਗਲ ਜਿਹੜੀ ਇਹ ਬੱਸ ਉਹ ਪੁੱਜਦੀ ਸੀ। ਤੇ ਅੱਜ ਜਦੋਂ ਇਹ ਸ਼ਿਮਲਾ ਤੋਂ ਵਾਪਸ ਊਨਾ ਲਈ ਜਾ ਰਹੀ ਸੀ ਬੱਸ, ਤਾਂ ਬਿਲਕੁਲ ਪੰਜਾਬ ਤੇ ਹਿਮਾਚਲ ਦੇ ਬਾਰਡਰ ਦੇ ਨਜ਼ਦੀਕ ਅਜੋਲੀ ਫਲਾਈਓਵਰ ਪੈਂਦਾ ਹੈ, ਅਜੋਲੀ ਮੋੜ ਫਲਾਈਓਵਰ ਜਿਸ ਨੂੰ ਕਿਹਾ ਜਾਂਦਾ, ਉਸ ਦੇ ਉੱਪਰ ਅਚਾਨਕ ਇਸ ਬੱਸ ਦਾ ਜਿਹੜਾ ਏਅਰ ਕੰਪਰੈਸਰ, ਜੋ ਡਰਾਈਵਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਫਟ ਗਿਆ, ਜਿਸ ਦੇ ਨਾਲ ਬੱਸ ਜਿਹੜੀ ਹੈ ਇੱਕਦਮ ਕੰਟਰੋਲ ਤੋਂ ਬਾਹਰ ਆ ਗਈ ਤੇ ਇੱਕ ਸਾਈਡ ਤੋਂ ਜਿਹੜੀ ਕ੍ਰਾਸ ਕਰਕੇ ਵਿੱਚ ਵਾਲਾ ਜਿਹੜਾ ਸੜਕ ਦੇ ਡਿਵਾਈਡਰ ਹੁੰਦਾ, ਉਸ ਨੂੰ ਕ੍ਰਾਸ ਕਰਕੇ ਬਿਲਕੁਲ ਫਲਾਈਓਵਰ ਦੇ ਕਿਨਾਰੇ ਤੇ ਬਣੀ ਜਿਹੜੀ ਰੋਕ ਹੁੰਦੀ ਹੈ ਉਹ ਕੰਕਰੀਟ ਦੀ, ਉਸ ਰੋਕ ਦੇ ਨਾਲ ਬਹੁਤ ਜ਼ੋਰ ਦੀ ਜਿਹੜੀ ਇਹ ਬੱਸ ਟਕਰਾਈ। ਤੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਵੇਂ ਉਹ ਰੋਕ ਦੇ ਨਾਲ ਟਕਰਾਉਣ ਤੋਂ ਬਾਅਦ ਉਸ ਰੋਕ ਦਾ ਕੁਝ ਹਿੱਸਾ ਵੀ ਜਿਹੜਾ ਟੁੱਟ ਕੇ ਥੱਲੇ ਗਿਰ ਗਿਆ ਹੈ। ਜਿਸ ਸਮੇਂ ਇਹ ਹਾਦਸਾ ਹੋਇਆ, ਉਸ ਸਮੇਂ 10 ਤੋਂ 11 ਦੇ ਕਰੀਬ ਜਿਹੜੀਆਂ ਸਵਾਰੀਆਂ ਇਸ ਬੱਸ ਦੇ ਵਿੱਚ ਦੱਸੀਆਂ ਜਾ ਰਹੀਆਂ ਨੇ ਉਹ ਮੌਜੂਦ ਸੀ, ਲੇਕਿਨ ਗਨੀਮਤ ਇਹ ਰਹੀ ਕਿ ਕੋਈ ਵੱਡਾ ਜਾਨੀ ਨੁਕਸਾਨ ਜਿਹੜਾ ਇਸ ਮੌਕੇ ਤੇ ਨਹੀਂ ਹੋਇਆ। ਪਰੰਤੂ ਕਿਤੇ ਨਾ ਕਿਤੇ ਇਹ ਵੱਡਾ ਹਾਦਸਾ ਜਿਹੜਾ ਅਜੋਲੀ ਮੋੜ ਫਲਾਈਓਵਰ ਤੇ ਅੱਜ ਜਿਹੜਾ ਹੋਇਆ ਹੈ ਤੇ ਪੰਜਾਬ ਰੋਡਵੇਜ਼ ਦੀ ਇਹ ਬੱਸ ਸੀ, ਬਿਲਕੁਲ ਨੰਗਲ ਚੰਦ ਕਿਲੋਮੀਟਰ ਜਿਹੜਾ ਦੂਰ ਸੀ, ਜਿੱਥੇ ਜਾ ਕੇ ਇਸ ਦਾ ਸਫ਼ਰ ਜਿਹੜਾ ਸਮਾਪਤ ਹੋਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਵੱਡਾ ਹਾਦਸਾ ਹੈ ਅੱਜ ਵਾਪਰਿਆ ਜੀ।
ਬਿਲਕੁਲ ਬਲਜੀਤ, ਜਿਸ ਕਦਰ ਤਸਵੀਰਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ, ਹਾਲਾਂਕਿ ਮਹਿਜ਼ ਜੋ ਤਸਵੀਰ ਦੇ ਵਿੱਚ ਵੇਖਿਆ ਜਾ ਸਕਦਾ ਕਿਸ ਕਦਰ ਪੁਲ ਤੋਂ ਡਿੱਗਣ ਤੋਂ ਹਾਲਾਂਕਿ ਬਚ ਚੁੱਕਿਆ, ਸਵਾਰੀਆਂ ਦਾ ਵੀ ਜਿਸ ਕਦਰ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਬਚਾਅ ਹੋ ਚੁੱਕਿਆ ਹੈ, ਕਿ ਬੱਸਾਂ ਦੀ ਪਹਿਲਾਂ ਚੈਕਿੰਗ ਨਹੀਂ ਕੀਤੀ ਜਾਂਦੀ ਕਿ ਉਸ ਤੋਂ ਵਰਤੋਂ ਕਰਨ ਤੋਂ ਪਹਿਲਾਂ, ਸਵਾਰੀਆਂ ਬਿਠਾਉਣ ਤੋਂ ਪਹਿਲਾਂ ਕਿ ਬੱਸ ਜਾ ਕੇ ਇਸ ਨੂੰ ਇਸਤੇਮਾਲ ਕੀਤਾ ਜਾ ਸਕੇ ਜਾਂ ਨਹੀਂ? ਇਹ ਸਵਾਲ ਵੀ ਇੱਥੇ ਖੜੇ ਹੁੰਦੇ ਨਜ਼ਰ ਆ ਰਹੇ ਨੇ ਜਿਸ ਕਦਰ ਇਹ ਏਅਰ ਕੰਪਰੈਸਰ ਫਟਿਆ।
ਅਨਾਮਿਕਾ, ਨੰਗਲ ਡਿਪੂ ਦੀ ਤੁਹਾਨੂੰ ਮੈਂ ਦੱਸ ਰਿਹਾ ਬੱਸ ਹੈ ਕਿ ਜਿੱਥੇ ਹਾਦਸਾ ਹੋਇਆ ਉੱਥੋਂ ਤਕਰੀਬਨ 4-5 ਕਿਲੋਮੀਟਰ ਨੰਗਲ ਡਿਪੂ ਹੈ ਤੇ ਬੱਸ ਸਟੈਂਡ ਹੈ, ਜਿੱਥੇ ਬੱਸਾਂ ਦੀ ਚੈਕਿੰਗ ਵੀ ਹੁੰਦੀ ਹੈ, ਬੱਸਾਂ ਦੀ ਰਿਪੇਅਰ ਵੀ ਹੁੰਦੀ ਹੈ। ਲੇਕਿਨ ਟਾਈਮ ਟੂ ਟਾਈਮ ਜਿੱਥੇ ਬੱਸਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਇਹ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ, ਮਸ਼ੀਨਰੀ ਹੈ, ਮਸ਼ੀਨਰੀ ਦੇ ਵਿੱਚ ਫਾਲਟ ਜਿਹੜਾ ਉਹ ਕਿਸੇ ਵੀ ਸਮੇਂ ਜਿਹੜਾ ਪੈ ਸਕਦਾ ਹੈ। ਲੇਕਿਨ ਹਾਦਸਾ ਬੇਸ਼ੱਕ ਹੋਇਆ, ਪਰੰਤੂ ਇਹੀ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ ਹੈ। ਇਸ ਦੇ ਕਾਰਨਾਂ ਦੀ ਜਾਂਚ ਜ਼ਰੂਰ ਜਿਹੜੀ ਹੈ ਸੰਬੰਧਿਤ ਵਿਭਾਗ ਦੇ ਵੱਲੋਂ ਕੀਤੀ ਜਾਏਗੀ ਕਿ ਕੀ ਕਾਰਨ ਬਣੇ, ਏਅਰ ਕੰਪਰੈਸਰ ਕਿਉਂ ਫਟਿਆ, ਕਿਉਂ ਉਸਦੀ ਚੈਕਿੰਗ ਨਹੀਂ ਹੋਈ। ਇਹ ਸਾਰੇ ਸਵਾਲ ਜਿਹੜੇ ਭਵਿੱਖ ਦੇ ਗਰਭ ਦੇ ਵਿੱਚ ਨੇ, ਜਿਨ੍ਹਾਂ ਦੀ ਛਾਣਬੀਣ ਜਿਹੜੀ ਹੈ ਸੰਬੰਧਿਤ ਵਿਭਾਗ ਵੱਲੋਂ ਕੀਤੀ ਜਾਏਗੀ। ਪਰੰਤੂ ਹਾਲ ਫਿਲਹਾਲ ਦੀ ਜੇਕਰ ਗੱਲ ਕੀਤੀ ਜਾਵੇ, ਹਾਦਸੇ ਤੋਂ ਬਾਅਦ ਕੋਈ ਵੱਡਾ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਜੀ।
ਬਿਲਕੁਲ ਬਲਜੀਤ, ਇਸ ਬਾਬਤ ਕੋਈ ਡਰਾਈਵਰ ਦਾ ਬਿਆਨ ਕੋਈ ਸਾਹਮਣੇ ਆਇਆ ਹੋਵੇ?
ਬਿਲਕੁਲ, ਸਾਡੀ ਗੱਲਬਾਤ ਹੋਈ ਹੈ ਨੰਗਲ ਡਿਪੂ ਦੇ ਜਿਹੜੇ ਕਰਮਚਾਰੀ ਮੌਕੇ ਤੇ ਸੀ, ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਤੇ ਇਹੀ ਕਹਿਣਾ ਹੈ ਕਿ ਇਹ ਹਾਦਸਾ ਇਸ ਕਰਕੇ ਵਾਪਰਿਆ ਕਿਉਂਕਿ ਗੱਡੀ ਪੂਰੀ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਏਅਰ ਕੰਪਰੈਸਰ ਜਿਹੜਾ ਇੱਕਦਮ ਫਟਣ ਦੇ ਨਾਲ ਜਿਹੜੀ ਗੱਡੀ ਹੈ ਕੰਟਰੋਲ ਤੋਂ ਬਾਹਰ ਹੋ ਗਈ, ਜਿਸ ਦੇ ਕਾਰਨ ਇਹ ਹਾਦਸਾ ਹੋਇਆ। ਫਲਾਈਓਵਰ ਤੇ ਸੀ, ਜਿੰਨੀ ਸਪੀਡ ਫਲਾਈਓਵਰ ਦੇ ਉੱਪਰ ਹੋਣੀ ਚਾਹੀਦੀ ਹੈ ਬੱਸ ਦੀ, ਸਵਾਰੀਆਂ ਦੇ ਦੱਸਣ ਮੁਤਾਬਕ ਉਨੀ ਸਪੀਡ ਦੇ ਉੱਪਰ ਬੱਸ ਸੀ, ਕਿਉਂਕਿ ਇਹ ਟੈਕਨੀਕਲ ਫਾਲਟ ਜਿਹੜਾ ਟੈਕਨੀਕਲ ਸਨੈਗ ਇੱਕਦਮ ਜਿਹੜਾ ਆ ਗਿਆ, ਸਡਨਲੀ ਇਹ ਚੀਜ਼ ਹੋਣ ਦੇ ਨਾਲ ਜਿਹੜਾ ਆਊਟ ਆਫ ਕੰਟਰੋਲ ਬੱਸ ਹੋਈ ਤੇ ਇਹ ਡਿਵਾਈਡਰ ਨੂੰ ਕ੍ਰਾਸ ਕਰਕੇ ਜਿਹੜੀ ਬਿਲਕੁਲ ਜੋ ਰੋਕ ਸੜਕ ਦੇ ਕਿਨਾਰੇ ਤੇ ਫਲਾਈਓਵਰ ਦੇ ਕਿਨਾਰੇ ਤੇ ਬਣੀ ਹੈ, ਉਸ ਦੇ ਵਿੱਚ ਜ਼ੋਰ ਦੀ ਜਾ ਕੇ ਟਕਰਾਈ ਤੇ ਕੁਝ ਹਿੱਸਾ ਜਿਹੜਾ ਹੈ ਉਸ ਰੋਕ ਦਾ, ਉਹ ਬਿਲਕੁਲ ਫਲਾਈਓਵਰ ਤੋਂ ਥੱਲੇ ਵੀ ਟੁੱਟ ਕੇ ਗਿਰਿਆ ਜੀ।
ਜੀ। ਜੀ ਜੀ, ਬਿਲਕੁਲ ਬਲਜੀਤ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਮਹਿਜ਼ ਨੰਗਲ ਤੋਂ ਤਸਵੀਰ ਵੇਖਣ ਨੂੰ ਮਿਲ ਰਹੀ ਹੈ, ਤਾਂ ਵੱਡਾ ਬੱਸ ਹਾਦਸਾ ਹੋਣ ਤੋਂ ਟਲ ਗਿਆ ਹੈ। ਤਾਂ ਦੱਸ ਦਈਏ ਕਿ ਏਅਰ ਕੰਪਰੈਸਰ ਫਟਣ ਦੇ ਕਰਕੇ ਬੱਸ ਦਾ ਸੰਤੁਲਨ ਵਿਗੜ ਗਿਆ ਸੀ ਤੇ ਜਿਸ ਤੋਂ ਬਾਅਦ ਇਹ ਹਾਦਸਾ ਹੋਣ ਤੋਂ ਟਲਿਆ।